ਸਵਾਗਤ ਹੈ ਕਿਸਾਨ ਵੀਰੋ ਤੁਹਾਡਾ SIDAK Dairy farming ਦੇ ਵਿੱਚ। ਕਿਸਾਨ ਵੀਰੋ, ਅੱਜ ਜਿਹੜੀ ਵੀਡੀਓ ਬਣਾ ਰਹੇ ਆ ਇਹ ਪਿੰਡ ਬਾਜਾਖਾਨਾ, ਤਹਿਸੀਲ ਜੈਤੋ ਤੇ ਜ਼ਿਲ੍ਹਾ ਫਰੀਦਕੋਟ ਦੇ ਵਿੱਚੋਂ ਸਰਪੰਚ ਵੀਰ ਸਿੰਘ ਡੇਅਰੀ ਫਾਰਮ ਜਿੱਥੇ ਵੀਡੀਓ ਬਣਾ ਰਹੇ ਆ, ਤੇ ਇਹ ਬਾਈ ਹੋਰੀ ਕਰਦੇ ਆ ਵਪਾਰ ਦਾ ਕੰਮ। ਬਹੁਤ ਵੀਡੀਓ ਬਣਾਈਆਂ ਤੇ ਬਹੁਤ ਸਾਰੇ ਪਸ਼ੂ ਇਹਨਾਂ ਕੋਲ ਵਿਕਰੀ ਵਾਲੇ ਆਉਂਦੇ ਜਾਂਦੇ ਰਹਿੰਦੇ ਆ। ਅੱਜ ਦੀ ਵੀਡੀਓ ਦੇ 5 ਨਗ ਤੁਹਾਨੂੰ ਦਿਖਾਉਂਗਾ ਤੇ ਇਸ ਵਾਰ ਬਾਈ ਹੋਰੀ ਦੱਸਦੇ ਆ ਵੀ ਆਪਾਂ ਰੇਟ ਜਿਹੜੇ ਉਹ ਵੀਡੀਓ ਦੇ ਵਿੱਚ ਹੀ ਕਰ ਦਿਆਂਗੇ। ਕੁਝ ਕੁ ਸੱਜਣ ਬੇਲੀ ਜਿਹੜੇ ਪੱਕੇ ਹੀ ਨਾਲ ਜੁੜੇ ਹੋਏ ਆ, ਜਿਹੜੇ ਫੋਨ ਵੀ ਕਰਦੇ ਰਹਿੰਦੇ ਆ, ਉਹਨਾਂ ਵੱਲੋਂ ਵੀ ਫੋਨ ਆਏ ਸੀ ਵੀ ਐਤਕੀ ਇਹਨਾਂ ਦੀ ਵੀਡੀਓ ਨਹੀਂ ਬਣਾਈ। ਤਾਂ ਇੱਕ ਗੱਲ ਜ਼ਰੂਰ ਧਿਆਨ ਚ ਲਿਆ ਜਾਂ ਦੋਸਤੋ, ਜਿਵੇਂ ਪਹਿਲਾਂ ਵੀ ਦੱਸਦੇ ਹੁੰਦੇ ਵੀ ਬਾਈ ਹੋਰਾਂ ਕੋਲੋਂ ਮਾਲ ਮੁਰਾਦਾਬਾਦ ਜਾਂ ਦਿੱਲੀ ਡੇਅਰੀਆਂ ਦੇ ਉੱਤੇ ਜਾਂਦਾ ਤੇ ਉਹਨਾਂ ਦੀ ਗਾਹਕੀ ਚੱਲਦੀ ਰਹਿੰਦੀ ਹੈ। ਜਿਵੇਂ ਇੱਕ ਵੀਡੀਓ 'ਚ ਜ਼ਿਕਰ ਵੀ ਕੀਤਾ ਸੀ ਵੀ ਜੇ ਕਿਸੇ ਵੀਰ ਨੇ ਮੱਝ ਵੇਚਣੀ ਹੈ ਤਾਂ ਸੰਪਰਕ ਕਰ ਲੇ, ਦੁੱਧ ਚਾਹੀਦਾ 12 ਕਿਲੋ, 10 11 10 12 ਕਿਲੋ, ਤਾਂ ਉਹ ਮੱਝਾਂ ਬਾਈ ਹੋਰਾਂ ਨੇ ਖਰੀਦ ਕੇ ਉੱਥੇ ਭੇਜੀਆਂ ਵੀ। ਸੋ ਥੋੜਾ ਟਾਈਮ ਬਾਅਦ ਅੱਜ ਤੁਹਾਨੂੰ ਵੀਡੀਓ ਦਿਖਾ ਰਹੇ ਹਾਂ ਤੇ ਇਸ ਵੀਡੀਓ 'ਚ 5 ਮੱਝਾਂ। ਨਗ ਜਿਹੜਾ ਮਰਜ਼ੀ ਖਰੀਦੋ, ਕਿਤੋਂ ਵੀ ਖਰੀਦੋ, ਉਹਦੀ ਤਸੱਲੀ ਕਰਨਾ ਹੱਕ ਹੁੰਦਾ, ਉਹ ਕਰਕੇ ਖਰੀਦ ਲਿਆ ਕਰੋ। ਅੱਜ ਦੀ ਵੀਡੀਓ ਦੀ ਖਾਸ ਗੱਲ ਇਹ ਰਹੂਗੀ ਵੀ ਰੇਟ ਬਾਈ ਹੋਰੀ ਕਹਿੰਦੇ ਵੀ ਆਪਾਂ ਵੀਡੀਓ ਦੇ ਵਿੱਚ ਹੀ ਕਰਾਂਗੇ ਪੰਜਾਂ ਮੱਝਾਂ ਦੇ। ਸੋ ਆਓ ਸ਼ੁਰੂਆਤ ਕਰਾਂਗੇ ਪਹਿਲੇ ਨੰਬਰ ਵਾਲੀ ਝੋਟੀ ਤੋਂ। ਬਹੁਤ ਸੋਹਣੀ ਜਿਹੜੀ ਥਣ ਹਵਾਨੇ ਦੀ ਹੈ, ਬਾਕੀ ਤੋਰ ਕੇ ਤੁਹਾਨੂੰ ਦਿਖਾਵਾਂਗੇ, ਸਮਝ ਤੁਹਾਨੂੰ ਆ ਜਾਊਗੀ। ਧਰਮਵੀਰ ਜਾਣਕਾਰੀ ਦੇਊਗਾ ਤੇ ਸੰਦੀਪ ਬਾਈ ਆਪਾਂ ਨੂੰ ਖੋਲ ਕੇ ਪਸ਼ੂ ਦਿਖਾਊਗਾ। ਧਰਮਵੀਰ ਬਾਈ, ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਬਾਈ ਸਾਰਿਆਂ ਨੂੰ।
ਬਾਹਰ ਦੀ ਗਾਹਕੀ ਜਿਹੜੀ ਚੱਲਦੀ ਸੀ ਉਹ ਚੱਲੀ ਜਾਂਦੀ ਹੈ ਜਾਂ?
ਹਾਂ ਬਾਈ, ਆਪਣਾ ਚੱਲੀ ਜਾਂਦੀ ਗਾਹਕੀ।
ਠੀਕ ਹੈ।
ਮੈਂ ਤਾਂ 150 ਮੈਂ ਦਾ ਆਰਡਰ ਆਇਆ ਸੀਗਾ ਉਹਨੂੰ।
ਅੱਛਾ।
ਹਾਂ, ਉਹਦੇ 100 ਮੈਂ ਦੇ ਕਰੀਬ ਕਰਤੀ ਅਸੀਂ।
ਠੀਕ ਹੈ।
50 ਕੁ ਮੱਝਾਂ ਰਹਿੰਦੀਆਂ, ਉਹ 'ਚੋਂ ਚੱਲੀ ਜਾਂਦੀ ਹੈ ਖਰੀਦ ਬਾਈ ਸਾਡੀ।
ਠੀਕ ਹੈ। ਉਹ
ਤੇ ਨਾਲ ਨਾਲ ਸਾਨੂੰ ਐਨ ਮਾਲ ਇੱਥੇ ਹੀ ਆਪਣਾ ਲੋਕਲ ਵਿਕੀ ਜਾਂਦਾ ਬਾਈ।
ਠੀਕ ਹੈ।
ਝੋਟੀ ਟਾਈਪ ਆਈ ਜਾਂਦੀ ਆ, ਪਰ ਵੀਡੀਓ ਪਾਉਣ ਥੋੜਾ ਟਾਈਮ ਹੋ ਗਿਆ ਸੀਗਾ।
ਸਹੀ ਹੈ।
ਰੁਝਾਨ ਡੈਰੀ ਵਾਲੇ ਪਾਸੇ ਥੋੜਾ ਜ਼ਿਆਦਾ ਹੋ ਗਿਆ ਜੀ।
ਠੀਕ ਹੈ। ਪਹਿਲੇ ਨੰਬਰ ਤੇ ਝੋਟੀ ਖੜੀ ਹੈ ਬਾਈ, ਕਿੰਨਵਾਂ ਸੂਆ ਸੂਈ?
ਇਹ ਦੂਜਾ ਸੂਆ ਬਾਈ ਸੂਈ ਹੈ।
ਠੀਕ ਹੈ।
3 ਦਿਨਾਂ ਦੀ ਸੂਈ ਹੈ। ਬੌਲੇ ਤੋਂ ਸਾਫ ਹੋਣ ਸਾਰ ਬਾਈ ਇਹ 12-13 ਕਿਲੋ ਤੋਂ ਸਟਾਰਟਿੰਗ ਕੀਤੀ ਹੈ।
ਠੀਕ ਹੈ।
ਇਸ ਟਾਈਮ 13 ਕਿਲੋ ਥੱਲੇ ਹਾਜ਼ਰ ਹੈ ਬਾਈ।
ਠੀਕ ਹੈ। ਕੀ ਇਹਦਾ ਰੇਟ ਰੱਖਾਂਗੇ?
ਰੇਟ ਬਾਈ ਇਹਦਾ ਮੁੱਲ ਜਿੰਨਾ ਮਰਜ਼ੀ, 1,40,000 ਦੀ ਝੋਟੀ ਦੇਵਾਂਗੇ ਬਾਈ।
ਠੀਕ ਹੈ। ਸੰਦੀਪ ਬਾਈ?
ਪਹਿਲੇ ਸੀ ਦੁੱਧ 15 ਲੀਟਰ ਕੱਢ ਕੇ ਆਈ ਬਾਈ ਇਹ।
ਠੀਕ ਹੈ।
ਦੂਜਾ ਸੂਆ ਹੈ, ਇਸ ਟਾਈਮ ਆਪਣੇ ਘਰੇ 3 ਦਿਨਾਂ ਦੀ ਸੂਈ ਥੱਲੇ 12 ਕਿਲੋ ਮਿਲ ਬੌਲਾ ਹੈ ਬਾਈ ਇਹ ਥੱਲੇ।
ਠੀਕ ਹੈ।
ਇਹ ਦੁੱਧ ਪਾ ਦੇ 18, ਇਹ 15, ਇਹ ਤੇ ਮੈਂ ਤੇ ਡਿਪੈਂਡ ਕਰਦਾ।
ਸਹੀ ਹੈ।
ਹਾਂਜੀ।
ਸੋ ਦੋਸਤੋ, ਇਸ ਟਾਈਮ 12 ਲੀਟਰ ਬੌਲਾ ਸ਼ੁਰੂਆਤ ਹੈ, ਤਾਜੀ ਬਿਲਕੁਲ ਸੂਈ ਵੀ ਝੋਟੀ, 1,40,000 ਇਹਦਾ ਰੇਟ ਹੈ। ਢਾਂਚਾ ਇਹਦਾ ਤੁਸੀਂ ਹੁਣ ਤੁਰਦੀ ਤੋਂ ਦੇਖ ਹੀ ਰਹੇ ਹੋ, ਸੋਹਣੇ ਸਟਰਕਚਰ ਦੀ ਹੈ, ਹਵਾਨਾ ਚੰਗਾ ਦਿਸਦਾ ਦੋਸਤੋ, ਥਣਾਂ ਦੇ ਵਿੱਚ ਬਿੱਥੀ, ਥਣ ਦਾ ਸਾਈਜ਼ ਸੋਹਣਾ। ਬੱਚੇ ਦੀ ਖਿੱਚ ਤਾਜ਼ਾ ਸੂਆ ਪਸ਼ੂ ਕਰਦਾ, ਉਹਦੇ ਕਰਕੇ ਇਹਦੇ ਨਾਲ ਇਹਦਾ ਬੱਚਾ ਜਿਹੜਾ ਉਹ ਤੋਰ ਰਹੇ ਆ ਤੁਹਾਨੂੰ ਦਿਖਾਉਣ ਵਾਸਤੇ। ਉਹ ਹਵਾਨਾ ਦੋਸਤੋ ਫੇਰ ਮੱਝ ਦਾ ਤੁਸੀਂ ਦੇਖੋ, ਜੈਡ ਬਲੈਕ ਬੱਚਾ ਹੈ, ਮੇਲ ਕਾਫ ਹੈ,
ਜਮਾਂ ਖਾਲੀ ਬਾਈ ਲੇਵਾ ਦੱਸੋ ਮੈਂ ਦਾ।
ਠੀਕ ਹੈ।
ਜਮਾਂ ਸਾਫ਼ ਕਰੀ ਮੈਂ।
ਉਹ ਬੌਲੇ ਤੋਂ ਬਿਲਕੁਲ ਖਾਲੀ ਕੀਤੀ ਵੀ ਹੈ।
ਸਟਰਕਚਰ ਬਹੁਤ ਸੋਹਣਾ ਬਾਈ। 3 ਦਿਨਾਂ ਸੂਈ ਆ, ਆਪਣੇ ਕੋਲ ਤਰੀਕ ਡੇਟ ਸਾਰੀ ਪਈ ਆ ਬਾਈ, ਮੈਂ ਦੀ ਜੇ ਸੂਈ ਆ।
ਠੀਕ ਹੈ।
ਤਿਆਰੀ ਇੰਨੀ ਭੈੜੀ ਸੀ, ਜਿਵੇਂ ਮੈਂ ਗਾਂਆਂ ਦਾ ਲੇਵਾ ਹੁੰਦਾ ਨਾ ਬਾਈ, ਉਸ ਤਰ੍ਹਾਂ ਲੇਵਾ ਹੁੰਦਾ।
ਠੀਕ। ਸੋ ਦੋਸਤੋ, ਜਦੋਂ ਸੂਈ ਆ ਉਦੋਂ ਦੀ ਵੀਡੀਓ ਮੌਕੇ ਦੀ ਹੈਗੀ ਹੈ, ਡੇਟ ਤਰੀਕ ਸਾਰਾ ਕੁਝ ਤੁਹਾਨੂੰ ਟਾਈਮ ਦਾ ਵੀ ਪਤਾ ਲੱਗ ਜੂਗਾ ਉਸ ਵੀਡੀਓ ਨੂੰ ਦੇਖ ਕੇ। ਸੋ ਇਹ ਤਾਜੀ ਸੂਈ ਵੀ, ਇਹਦਾ ਰੇਟ 1,40,000। ਥਣ ਕੱਲਾ ਕੱਲਾ, ਚਾਰੇ ਥਣ ਪੂਰੀ ਬਿੱਥੀ ਤੇ ਆ। ਬਾਕੀ ਸਟਰਕਚਰ ਬਹੁਤ ਸੋਹਣਾ ਮੱਝ ਦਾ, ਤੁਸੀਂ ਇਹਦੀ ਬਣਾਵਟ ਬੈਕ ਸਾਈਡ ਤੋਂ ਦੇਖ ਸਕਦੇ ਹੋ। ਮੁੱਢ ਦੇ ਵਿੱਚੋਂ ਪੂਛ ਇਹਦੀ ਪਤਲੀ ਹੈ, ਬਰੀਕ ਹੈ। ਸੋ ਇਹ ਝੋਟੀ ਦੋਸਤੋ ਜਿਹੜੀ ਤਾਜੀ ਸੂਈ ਵੀ ਹੈ, 1,40,000 ਰੇਟ ਹੈ। ਇਹ ਤੋਂ ਬਿਨਾ ਇੱਕ ਝੋਟੀ ਹੋਰ ਇਦੋਂ ਅੱਗੇ ਤੁਹਾਨੂੰ ਦਿਖਾਉਣੇ ਆ। ਇਹਦਾ ਹਵਾਨਾ ਫੇਰ ਤੁਸੀਂ ਦੇਖ ਸਕਦੇ ਹੋ। ਠੀਕ ਹੈ ਬਾਈ। ਧਰਮਵੀਰ, ਜਿਹੜੀ 2 ਨੰਬਰ ਤੇ ਝੋਟੀ,
ਇਹ ਝੋਟੀ ਬਾਈ ਦੂਜਾ ਸੂਆ ਸੂਪੀ, ਇਹ 4 ਦੰਦ ਦੰਦ ਹੋਏ।
ਠੀਕ ਹੈ,
ਤੇ ਇਸ ਟਾਈਮ ਇਹਨੂੰ ਸੂਈ ਨੂੰ ਹੋ ਗਏ ਬਾਈ ਹਫਤਾ ਹੋ ਗਿਆ।
ਹਫਤਾ ਹੋ ਗਿਆ।
ਹਾਂ, ਮਗਰ ਕੱਟੀ ਹੈ ਇਹਦੇ। ਤੇ ਇਸ ਟਾਈਮ ਦੁੱਧ ਇਹ ਥੱਲੇ ਹੋਊਗਾ 12 ਕਿਲੋ ਬਾਈ।
ਕੀ ਰੇਟ ਰਹੂਗਾ ਇਹਦਾ?
ਇਹਦਾ ਰੇਟ ਬਾਈ 1,20,000।
ਖੋਲੀ ਨਾ ਬਾਈ। ਸੋ 1,20,000 ਰੇਟ ਹੈ। ਕੱਟੀ ਇਹਦੇ ਨਾਲ, ਹਫਤਾ ਹੋ ਗਿਆ ਸੂਈ ਨੂੰ, 12 ਲੀਟਰ ਦੁੱਧ ਇਹਦੇ ਥੱਲੇ ਹੈਗਾ।
ਬਾਕੀ ਤਾਜ਼ੀਆਂ ਸੂਈਆਂ ਬਾਈ, ਦੁੱਧ ਵਧਣਾ ਹੋਰ ਇਹਨਾਂ ਨੇ।
ਸਹੀ।
ਇਸ ਟਾਈਮ ਮੌਕੇ ਦਾ ਉਹ ਤੋਂ ਦੱਸਿਆ ਆਪਾਂ ਦੁੱਧ ਵਧਣਾ ਇਹਨਾਂ ਸਾਰੀਆਂ।
ਸੋ ਦੋਸਤੋ, ਤਿਆਰੀ ਦਾ ਦੁੱਧ ਤੁਹਾਨੂੰ ਦੱਸਤਾ ਹੈ। ਪੱਕੇ ਹਵਾਨੇ ਦੀ ਝੋਟੀ ਹੈ, ਬੰਦ ਹਵਾਨਾ ਪਰ ਹੈ ਜੋਸ਼ ਵਾਲਾ, ਉਹ ਤੁਹਾਨੂੰ ਦਿਸਦਾ ਹੋਣਾ ਇੱਥੋਂ। 12 ਲੀਟਰ ਇਸ ਟਾਈਮ ਜਿਹੜਾ ਉਹ ਦੁੱਧ ਇਹਦੇ ਥੱਲੇ ਹਾਜ਼ਰ ਹੈ, ਜਿਹੜਾ ਚੋ ਕੇ ਲੈ ਸਕਦੇ ਹੋ ਤੁਸੀਂ, 2 ਟਾਈਮ ਚੋ ਲਿਓ। 1,20,000 ਇਹਦਾ ਰੇਟ ਬਾਈ ਨੇ ਰੱਖਿਆ। ਹਵਾਨਾ ਜਿੰਨਾ ਵੀ ਹੈਗਾ ਦੋਸਤੋ ਪੂਰਾ ਨਿੱਗਰ ਠੋਸ ਪੱਕਾ ਹਵਾਨਾ, ਪਰ ਹੈ ਥੱਲੇ ਨੂੰ ਵਿਖਾਵਾ ਘੱਟ ਹੈ। ਤੁਸੀਂ ਇੱਥੇ ਇਹਨੂੰ ਹੁਣ ਤੁਰਦੀ ਤੋਂ ਦੇਖ ਸਕਦੇ ਹੋ, ਇਦਾਂ ਦਾ ਹਵਾਨਾ ਹੈ। ਸਾਈਡ ਤੋਂ ਵੀ ਜਦੋਂ ਦੇਖਦੇ ਹਾਂ ਤਾਂ ਹਵਾਨਾ ਸਾਰਾ ਪੱਟਾਂ ਦੇ ਸੰਨ 'ਚ ਹੀ ਹੈ। ਇਹਦੇ ਨਾਲ ਬੱਚਾ ਕੱਟੀ। ਸੋ ਇਹਦਾ ਰੇਟ 1,20,000 ਦੋਸਤੋ ਬਾਈ ਨੇ ਰੱਖਿਆ। ਬਾਕੀ ਆਇਓ ਤੁਸੀਂ ਦੇਖਣ, ਮਾਨਤਾਨ ਹੋਊਗਾ ਵਿੱਚੋਂ। ਪੂਰੀ ਨਰੋਈ ਝੋਟੀ, ਫੁੱਲ ਵਜਨ ਦੀ ਹੈ। ਧਰਮਵੀਰ ਪੂਛ ਫੜੀ ਮਾੜੀ ਜਿਹੀ ਦੀ। ਹੁਣ ਹਵਾਨਾ ਦੇਖੋ ਦੋਸਤੋ, ਜਿਹੜੀ ਮੈਂ ਗੱਲ ਕਰਦਾ ਸੀ ਵੀ ਇਹਦਾ ਹਵਾਨਾ ਫਿਕਸ ਹੈ, ਚੌੜਾ ਕਾਫੀ ਹੈ ਹਵਾਨਾ, ਵਿਖਾਵਾ ਉਵੇਂ ਘੱਟ ਕਰਦਾ। ਇਹ ਤੋਂ ਬਾਅਦ ਚ ਇੱਕ ਰੋਸ਼ੇ ਰੰਗ ਦੇ ਵਿੱਚ ਝੋਟੀ ਹੈ ਤਾਜੀ ਸੂਈ ਵੀ। ਧਰਮਵੀਰ, ਕਿੰਨਵਾਂ ਸੂਆ ਸੂਈ ਬਾਈ ਰੋਸ਼ੀ ਝੋਟੀ?
ਇਹ ਪਹਿਲਾ ਸੂਆ ਸੂਈ ਹੈ ਬਾਈ, ਦੋ ਦੰਦ ਦਾ ਝੋਟੀ ਹੈ ਜੀ।
ਕਿੰਨੇ ਦਿਨ ਹੋ ਗਏ ਹੋਣਗੇ?
ਪਰਸੋਂ ਸੂਈ ਹੈ ਬਾਈ ਇਹ।
ਠੀਕ ਹੈ।
ਇਹ ਝੋਟੀ ਪਰਸੋਂ ਸੂਈ ਹੈ, ਦੋ ਦੰਦ ਦਾ ਹਜੇ। ਇਹ ਥੱਲੇ ਬੌਲੀ ਹੋਊਗੀ 8-9 ਕਿਲੋ ਬਾਈ ਹਲੇ।
ਠੀਕ ਹੈ। ਇਹਦਾ ਰੇਟ ਕੀ ਰਹਿਣਾ?
ਇਹਦਾ ਰੇਟ ਬਾਈ 1,15,000।
ਖੋਲੀ ਬਈ।
ਇਹ ਬਾਈ ਜਿਹੜੀ ਮਾਂ ਹੈ ਇਹਦੀ ਵੈਸੇ ਰਵਾ ਉਹਨਾਂ ਨੇ ਦੱਸਿਆ ਸੀ, ਜਿਹੜੇ ਆਮ ਚਰਾਈ ਤੇ ਮੱਝਾਂ ਛੱਡਦੇ ਹੁੰਦੇ ਨਾ, ਉਹਨਾਂ ਤੋਂ ਮਾਂ ਲਈ ਸੀ, ਉਹਨਾਂ ਦਾ ਰਵਾ ਹੈ। ਸਾਰੀ ਮੱਝਾਂ ਖਰੀਆਂ, ਕੋਈ 14 ਕਿਸੇ ਦੇ 15 16।
ਠੀਕ ਹੈ।
ਉਹਨਾਂ ਰਵੇ ਚੋਂ ਮੈਂ ਇਹ।
ਸੋ ਦੋਸਤੋ, ਦੋ ਦੰਦ, ਸੂਆ ਪਹਿਲਾ, ਤਾਜੀ ਸੂਈ ਵੀ, ਸ਼ੁਰੂਆਤ ਸੋਹਣੇ ਬੌਲੇ ਤੋਂ ਹੈ, ਬਿਲਕੁਲ ਕੁੰਡੇ ਸਿੰਗਾਂ ਦੀ ਹੈ। ਥਣ ਦਾ ਸਾਈਜ਼ ਪਹਿਲਾਂ ਦੇ ਹਿਸਾਬ ਤੇ ਚੰਗਾ, ਅਗਾੜੀ ਚੰਗੀ ਦਿਸਦੀ ਹੈ। ਸੋ 1,15,000, ਸਿੰਗਾਂ ਤੋਂ ਥਣ ਹਵਾਨੇ ਤੱਕ ਸਾਰੀ ਸਾਫ ਸੁਥਰੀ ਹੈ। ਬੱਚਾ ਇਹਦੇ ਨਾਲ ਕੱਟਾ ਹੈ। ਸੋ ਦੇਖੋ ਇਹਦੀ ਅਗਾੜੀ ਵੀ ਦੋਸਤੋ ਦੇਖਣ ਵਾਲੀ ਹੈ। ਅਗਲੇ ਪਾਸਿਓਂ ਹਵਾਨਾ ਬੜਾ ਸੋਹਣਾ ਦਿਸਦਾ, ਪਿਛਾਂਹ ਦੀ ਵੀ ਹਵਾਨਾ ਪੂਰਾ ਸੋਹਣਾ, ਪਰ ਅਗਾੜੀ ਵੀ ਤੁਸੀਂ ਇੱਥੋਂ ਦੇਖੋਗੇ ਚੰਗੀ ਦਿਸਦੀ ਹੈ।
ਬਾਕੀ ਇਹ ਬਰੀਕ ਆ ਬਾਈ, ਜਿੱਦੇ ਲਈ ਆ ਉਹਦੇ ਆ ਕੇ ਸੂਪ ਹੀ ਜੀੜ ਹੀ ਲਾਇਆ ਝੋਟੀ ਨੇ।
ਸੰਦੀਪ ਬਾਈ, ਉਧਰੋਂ ਸਿੱਧੀ ਪਰਾਂ ਨੂੰ ਕਰੀ। ਅੱਛਾ,
2-4 ਦਿਨਾਂ ਤੋਂ ਪਹਿਲਾਂ ਸੂਪੀ ਨੇ, ਬਹੁਤ ਸੋਹਣਾ ਬਾਨਾ ਜੀ। ਵੈਸੇ ਤਿਆਰੀ ਹੋਣੀ ਬਹੁਤ ਸੋਹਣੀ ਝੋਟੀ ਦੀ।
ਸਹੀ ਹੈ। ਸੋ ਹੁਣ ਵੀ ਸਾਫ ਸੁਥਰੀ ਦਿਸਦੀ ਹੈ ਦੋਸਤੋ। ਤੁਸੀਂ ਇੱਥੋਂ ਹਵਾਨਾ ਇਹਦਾ ਫੇਰ ਦੇਖੋ, ਸੋਹਣਾ ਰੁੱਖ ਹੈ ਪਹਿਲਣ ਝੋਟੀ ਦੇ ਹਿਸਾਬ ਤੇ ਇਹਦਾ ਵੀ, ਬਾਕੀ ਢਾਂਚਾ ਸੋਹਣਾ ਹੈ। ਰੋਸ਼ੀਆਂ ਜਿਹੜੀਆਂ ਮੱਝਾਂ ਹੁੰਦੀਆਂ ਨੇ ਇਹ ਚੰਗੀਆਂ ਹੀ ਦੇਖੀਆਂ ਹੁਣ ਤੱਕ, ਕੁਦਰਤੀ ਹੈ। ਸੋ ਜਿਹਨੂੰ ਜਚੇ ਤਾਂ ਉਹ ਵੀਰ ਕਾਲ ਕਰ ਸਕਦਾ। ਲੈ ਚੱਲ ਬਾਈ। ਸੈਮੀ ਬਰਾਊਨ, ਅੱਧੀ ਬੂਰੀ ਅੱਧੀ ਕਾਲੀ, ਲਾਲ ਹਵਾਨਾ ਦੋਸਤੋ ਇਹਦਾ ਤੁਸੀਂ ਦੇਖੋਗੇ ਜਿਵੇਂ ਬੂਰੀਆਂ ਮੱਝਾਂ ਦਾ ਹੁੰਦਾ ਉਸ ਤਰੀਕੇ ਦਾ। ਥਣਾਂ ਦੇ ਵਿੱਚ ਬਿੱਥੀ ਵੀ ਬਹੁਤ ਚੰਗੀ ਹੈ। 1,15,000 ਇਹਦੀ ਡਿਮਾਂਡ ਹੈ। ਇੱਕ ਮੱਝ ਹੋਰ ਇਹ ਤੋਂ ਅੱਗੇ ਤੁਹਾਨੂੰ ਦਿਖਾਉਣੇ ਆ। ਧਰਮਵੀਰ, ਇਹਦੀ ਕੀ ਡਿਟੇਲ ਆ ਬਈ?
ਇਹ ਤੀਜਾ ਸੂਆ ਸੂਈ ਹੈ ਬਾਈ।
ਕਿੰਨਾ ਚਿਰ ਹੋ ਗਿਆ?
ਅੱਜ ਚੌਥਾ ਦਿਨ ਆ ਸੂਈ ਨੂੰ। ਇਸ ਟਾਈਮ ਇਹ ਥੱਲੇ 12 ਤੋਂ 13 ਕਿਲੋ ਇਹਦੇ ਥੱਲੇ ਦੁੱਧ ਹਾਜ਼ਰ ਹੈ।
ਠੀਕ ਹੈ, ਕੀ ਰੇਟ ਰਹੂਗਾ ਇਹਦਾ?
ਰੇਟ ਬਾਈ ਇਹਦਾ 90,000 ਰੁਪਏ।
ਖੋਲੀ ਬਈ। ਸੋ ਦੋਸਤੋ, ਸੂਆ ਤੀਜਾ, ਤਾਜੀ ਸੂਈ, ਬੱਚਾ ਕੱਟਾ ਇਹਦੇ ਨਾਲ ਵੀ, 90,000 ਰੇਟ ਹੈ।
ਆਮ ਜਿਹੜਾ ਬੰਦੇ ਨੇ ਆਪਣੇ ਜ਼ਿਮੀਂਦਾਰ ਨੇ ਘਰ ਰੱਖਣ ਹੁੰਦੀ ਬਾਈ, ਕੋਈ ਮਾੜੀ ਨਹੀਂ।
ਸਹੀ,
ਬੜੀ ਸੀਲ ਠੰਡੀ ਤੇ ਚੋਣ ਚਾਣ ਬੜਾ ਚੰਗਾ ਲੱਗਿਆ ਮੈਨੂੰ।
ਠੀਕ ਹੈ। ਸੋ ਦੋਸਤੋ, ਇੱਕ ਆਮ ਪਹੁੰਚ ਵਾਲਾ ਰੇਟ ਹੈ, 90,000 'ਚ ਮੱਝ ਮਿਲ ਜੂਗੀ ਤੁਹਾਨੂੰ। ਗਰਮੀ ਦੀ ਰੁੱਤ 'ਚ ਦੁੱਧ ਪੀਓ ਤੇ ਗਾਂ ਤੋਕੜ ਭਾਵੇਂ ਫੇਰ ਵੇਚ ਲਿਓ ਜੇ।
ਸੋ ਇਹ ਮੱਝ ਦੋਸਤੋ ਘਰੇ ਦੁੱਧ ਪੀਣ ਵਾਸਤੇ 90,000 ਇਹਦੀ ਡਿਮਾਂਡ ਬਾਈ ਹੋਰਾਂ ਨੇ ਕੀਤੀ ਹੈ। ਇੱਕ ਹੋਰ ਝੋਟੀ ਤੋਂ ਬਾਅਦ ਤੁਹਾਨੂੰ ਦਿਖਾਊਂਗਾ, ਇੱਕ ਵਾਰ ਤੁਸੀਂ ਇਸ ਮੱਝ ਨੂੰ ਦੇਖੋ। ਲੈ ਚੱਲ ਬਾਈ।
ਸੀਲ ਠੰਡੀ ਬਈ, ਕੋਈ ਚੋਲੇ ਨੂੰ।
ਠੀਕ ਹੈ।
ਹਾਂ, ਬੰਦਾ ਜਵਾਕ ਚੋਲੇ ਪਾਉਂਦੀ ਇੰਨੀ ਰੂੰ ਵਰਗੀ ਪੋਲੀ ਹੈ। ਚਵਾਈ ਕਿਸੇ ਮੈਂਹ ਦੀ ਨਹੀਂ ਮਾੜੀ ਹੋਊਗੀ, ਉਹ ਸੂਈਆਂ ਸਵਾਈਆਂ ਸਾਰੀਆਂ।
ਠੀਕ ਹੈ ਦੋਸਤੋ, ਸੂਏ ਸੁਆਏ ਪਸ਼ੂ ਹੈ ਤੇ ਕਿਸੇ ਦੀ ਵੀ ਚੁਆਈ ਬਾਈ ਕਹਿੰਦਾ ਵੀ ਨਰਮ ਨਹੀਂ ਹੈ। ਤਾਜ਼ੇ ਬੱਚੇ ਦਾ ਆਈਡੀਆ ਤੁਹਾਨੂੰ ਹੁੰਦਾ ਹੋਣਾ, ਇਹਦੇ ਸਟਰਕਚਰ ਤੋਂ ਵੀ ਪਤਾ ਲੱਗ ਜਾਂਦਾ ਹੁੰਦਾ, ਕਿਉਂਕਿ ਹਜੇ ਇਹ ਬਿਲਕੁਲ ਲਵਾ ਬੱਚਾ। ਇੱਕ ਲਾਸਟ ਉੱਤੇ ਝੋਟੀ ਦਿਖਾਉਣੇ ਆ ਤੁਹਾਨੂੰ ਤਰਨਵੀਰ ਬਾਈ, ਇਹ ਜਿਹੜੀ ਲਾਸਟ ਉੱਤੇ ਝੋਟੀ।
ਇਹ ਬਈ ਕੱਲ ਸੂਈ ਝੋਟੀ। ਕੱਲ ਸੂਈ ਹੈ, ਬੱਚਾ ਤੇ ਕੱਟੀ ਸੀ ਨੀਲੀ ਰਾਵੀ ਦੀ। ਆਹ ਵੀਡੀਓ 'ਚ ਪਈ ਹੋਣੀ।
ਠੀਕ ਹੈ।
ਆਹ ਕੱਟੀ ਸੀ।
ਅੱਛਾ।
ਤੇ ਇਹਦੇ ਬੱਚੇ ਦੇ ਮੂੰਹ 'ਚ ਪਤਾ ਨੀ ਪਾਣੀ ਪਿਆ, ਪਤਾ ਨਹੀਂ ਅੱਧਾ ਪੌਣਾ ਘੰਟਾ ਜਿਉਂਦਾ ਰਿਹਾ ਬਾਹਰ ਆ ਕੇ ਬਈ।
ਠੀਕ ਹੈ।
ਤੇ ਬੱਚਾ ਮੁੱਕ ਗਿਆ, ਐਕਸਪਾਇਰ ਹੋ ਗਿਆ ਇਹਦਾ। ਕੱਟੀ ਸੀਗੀ।
ਠੀਕ ਹੈ। ਅੱਛਾ, ਬੱਚੇ ਤੋਂ ਬਿਨਾ?
ਹਾਂ, ਬੱਚੇ ਤੋਂ ਬਿਨਾਂ ਬਾਈ ਕੱਟੀ।
ਠੀਕ ਹੈ।
ਇਸ ਟਾਈਮ ਕਿਉਂ ਜਿਹਨੇ ਬਾਈ ਘਰੇ ਰੱਖਣਾ ਤੋਕੜ ਨੂੰ ਬਹੁਤ ਜ਼ਿਆਦਾ ਚੰਗੀ ਰਹਿਣੀ ਹੈ।
ਠੀਕ ਹੈ।
ਪਹਿਲਾ ਸੂਆ, ਚੰਗਾ ਦੁੱਧ ਪਾਊਗੀ, ਚੰਗਾ ਥਣ ਲੇਵਾ।
ਕੀ ਰੇਟ ਰਹੂਗਾ ਇਹਦਾ?
ਰੇਟ ਇਹਦਾ 85,000 ਰੁਪਏ ਦੇ।
ਠੀਕ ਹੈ, ਇਹ ਬੱਚੇ ਤੋਂ ਬਿਨਾ ਮਿਲ ਪੂਗੀ ਵਧੀਆ?
ਬਾਈ ਇਹਨੇ ਲੱਗ ਜਾਣਾ, ਤਾਜੀ ਝੋਟੀ ਹੈ।
ਠੀਕ ਹੈ, ਓਕੇ।
ਕਿਉਂ ਥਣ ਲੇਵਾ ਬਾਈ ਭੈੜਾ ਹੈ, ਬੱਚੇ ਦੇ ਕਾਰਨ ਰੇਟ ਆ ਬਾਈ ਆਮ। ਨਹੀਂ ਹੁਣ ਜੇ ਬੱਚਾ ਮੂਹਰੇ ਹੁੰਦਾ ਝੋਟੀ ਦਾ ਰੇਟ ਬਹੁਤ ਜ਼ਿਆਦਾ ਹੁੰਦਾ ਸੀ।
ਠੀਕ ਹੈ, ਲੈ ਚਲੋ। ਸੋ ਦੋਸਤੋ, ਦੁੱਧ ਤੇ ਬਾਈ ਕਹਿੰਦਾ ਵੀ ਇਹ ਆ ਜਾਣੀ ਹੈ, 4 ਤੇ ਲੱਗ ਜੂਗੀ। ਬਿਨਾਂ ਬੱਚੇ ਤੋਂ ਹੈ।
ਬਾਕੀ ਵੈਸੇ ਬਈ ਆਹ ਦਿਖਾਉਣ ਦਾ ਕਾਰਨ ਹੈ, ਰੀਜਨ ਆਪਾਂ ਨਾ ਚਲੋ ਵੀਡੀਓ ਪਾਈ ਹੈ ਨਾ, ਆਮ ਮੱਝਾਂ ਉਹਨਾਂ ਤਿੰਨਾਂ ਦਿਖਾਉਣ ਸੀ, ਆਹ ਮੱਝਾਂ ਦਿਖਾਤੀਆਂ। ਨਹੀਂ ਵੈਸੇ ਮੱਝਾਂ ਸਾਡੀਆਂ ਵੀ ਡੈਰੀ 'ਚ ਸਿਲੈਕਟ ਹੁੰਦੀਆਂ, ਕੋਈ ਡੈਰੀ ਵਾਲਾ ਦੁੱਧ ਵੇਖਣਾ ਬਾਈ।
ਸਹੀ ਹੈ।
ਬੱਚੇ ਦਾ ਨਹੀਂ ਕੋਈ ਵੱਟਾ, ਕੋਈ ਹੋਰ ਨਹੀਂ ਵੱਟਾ, ਹਨਾ।
ਠੀਕ ਹੈ।
ਦੁੱਧ।
ਸੋ ਦੋਸਤੋ, ਇਹ ਗੱਲ ਕਲੀਅਰ ਆ ਵੀ ਇਹ ਡੇਅਰੀਆਂ 'ਚ ਚਲੀ ਜਾਣੀ ਹੈ, ਜੇ ਕੋਈ ਵੀਰ ਪਸੰਦ ਕਰਦਾ, ਚੰਗਾ ਹਵਾਨਾ, ਸੋਹਣਾ ਥਣ ਦਾ।
ਪਹਿਲਾਂ ਨਾ ਇਹਨੇ ਦਿਨੋਂ ਦਿਨ ਇਹ ਨਿਖਰਨਾ ਜੀ ਬਈ, 15 ਦਿਨਾਂ ਤੱਕ ਨਿਖਰੀ ਜਾਣਾ ਥੋੜਾ।
ਸਹੀ। ਸੋ ਨਸਲ ਤੁਸੀਂ ਇਹਦੀ ਦੇਖ ਸਕਦੇ ਹੋ। ਬੰਦ ਬਾਈ। ਇਹ ਝੋਟੀ ਪਹਿਲਾ ਸੂਆ, ਬਿਨਾਂ ਬੱਚੇ ਤੋਂ 85,000 ਰੇਟ ਆ ਤੇ ਕੀਮਤ 85,000 ਤੋਂ ਸ਼ੁਰੂ ਹੋ ਕੇ 1,40,000 ਤੱਕ ਹੁੰਦੀ ਹੈ। ਬਾਕੀ ਜਿਹੜਾ ਨਗ ਤੁਹਾਨੂੰ ਜਚੂਗਾ ਉਹਦੀ ਤੁਸੀਂ ਤਸੱਲੀ ਕਰ ਲਓਗੇ। ਨੰਬਰ ਸਕਰੀਨ ਉੱਤੇ ਚੱਲਦਾ ਰਹਿਣਾ ਹੈ।
ਇੱਕ ਆ ਝੋਟੀ ਹੈ ਜੀ।
ਇੱਕ ਝੋਟੀ ਹੋਰ ਜਿਹੜੀ ਉਹ ਦਿਖਾਉਣੀ ਹੈ। ਤਰਨਵੀਰ ਬਾਈ, ਕੀ ਡਿਟੇਲ ਹੈ ਇਹਦੀ?
ਇਹ ਝੋਟੀ ਪਹਿਲਾ ਸੂਆ ਸੂਈ ਹੈ ਬਾਈ। ਇਸ ਟਾਈਮ ਇਹਦੇ ਦੁੱਧ ਹੋਊਗਾ 9 ਕਿਲੋ, ਮਗਰ ਕੱਟੀ ਇਹਦੇ ਬਾਈ।
ਠੀਕ ਹੈ।
ਹਾਂਜੀ, ਸੂਈ ਨੂੰ ਹੋਊਗਾ ਚੌਥਾ ਪੰਜਵਾਂ ਦਿਨ ਹੈ ਬਾਈ ਅੱਜ।
ਕੀ ਰੇਟ ਰਹੂਗਾ ਇਹਦਾ?
ਊਂ ਸੀਲ ਠੰਡੀ, ਚੋਣ ਚਾਣ ਦੀ ਬੜੀ ਸਾਫ ਹੈ।
ਠੀਕ ਹੈ।
ਇਹਦਾ ਬਾਈ ਜੀ ਮੁੱਲ ਇੱਕ 10 ਕਰੋ, ਇੱਕ 5 ਕਰੋ, ਪੂਰੇ ਲੱਖ ਦੀ ਦੇ ਦਾਂਗੇ ਝੋਟੀ।
ਠੀਕ ਹੈ, ਲਿਆ ਬਾਈ, ਤੋਰ ਲਈ ਇਧਰ ਨੂੰ।
ਤੋਰੀ ਬਾਈ।
ਇਧਰ ਨੂੰ ਅੰਦਰ ਨੂੰ ਹੀ ਤੋਰ ਦੇ। ਸੋ 1 ਲੱਖ ਰੁਪਏ ਦੀ ਬਾਈ ਕਹਿੰਦਾ ਦੇ ਦਿਆਂਗੇ ਮੁੱਲ, ਭਾਵੇਂ ਇੱਕ 10 ਕਰਾ ਲਓ, ਇੱਕ 5 ਕਰਾ ਲਓ। ਹਵਾਨਾ ਇਹਦਾ ਤੁਸੀਂ ਦੇਖ ਸਕਦੇ ਹੋ, ਪਹਿਲਣ ਝੋਟੀ ਹੈ ਇਹ।
ਬਾਕੀ ਆ ਕੇ ਦੇਖੋ ਪਸ਼ੂ ਜਿਹੜਾ ਵੀ ਤੁਸੀਂ ਖਰੀਦਣਾ, ਇੱਥੇ ਨਗ ਬਹੁਤ ਹੁੰਦੇ ਆ, ਤੁਸੀਂ ਤਸੱਲੀ ਕਰ ਸਕਦੇ ਹੁੰਦੇ ਆ। ਨੰਬਰ ਜਿਹੜਾ ਉਹ 2 ਨੰਬਰ ਸਕਰੀਨ ਤੇ ਚੱਲ ਰਹੇ ਆ, ਇਹਨਾਂ ਦੋਵਾਂ ਚੋਂ ਜਿਹੜੇ ਤੇ ਮਰਜ਼ੀ ਕਾਲ ਕਰਕੇ ਇੱਥੇ ਆ ਜਾਓ ਜੇ, ਤੇ ਬਾਈ ਹੋਰਿਆਂ ਚੋਂ ਇੱਕ ਜਣਾ ਤੁਹਾਨੂੰ ਇੱਥੇ ਜ਼ਰੂਰ ਮਿਲੂਗਾ। ਬਾਕੀ ਕਾਲ ਕਰਕੇ ਆਉਣਾ ਬਹੁਤ ਜ਼ਰੂਰੀ ਹੈ। ਧੰਨਵਾਦ ਵੀਡੀਓ ਦੇਖਣ ਵਾਸਤੇ।